ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਹਾਂਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Nanak Singh ਜੀ ਦੀ ਇੱਕ ਹੋਰ ਕਹਾਣੀ, ਅਭਾਗੇ ਦੇ ਭਾਗ। ਪੰਜਾਬੀ ਬੋਲੀ ਵਿੱਚ ਇਹ ਸਭ ਤੋਂ ਪਹਿਲਾ ਡਰਾਮਾ ਸੀ ਜੋ ਬੋਲਦੀ ਚਾਲਦੀ ਫਿਲਮ ਦੇ ਰੂਪ ਵਿੱਚ ਸਟੇਜ ਤੇ ਆਇਆ। ਇਸ ਡਰਾਮੇ ਦਾ ਨਾਂ ਸੀ ਅਭਾਗੇ ਦੇ ਭਾਗ। ਲਗਭਗ 3 ਮਹੀਨਿਆਂ ਤੋਂ ਮੈਨੂੰ ਰੋਜ਼ ਫਿਲਮ ਸਟੂਡੀਓ ਵਿੱਚ ਜਾਣਾ ਪੈਂਦਾ ਸੀ, ਕਿਉਂਕਿ ਡਾਇਰੈਕਟਰ ਨੂੰ ਇਸ ਦੀ ਤਿਆਰੀ ਸਮੇਂ ਬਹੁਤ ਸਾਰੇ ਕੰਮਾਂ ਵਿੱਚ ਮੇਰੀ ਸਲਾਹ ਲੈਣ ਦੀ ਲੋੜ ਹੁੰਦੀ ਸੀ। ਬਹੁਤ ਸਾਰੇ ਲੋਕਾਂ ਦਾ ਖਿਆਲ ਸੀ ਕਿ ਫਿਲਮ ਫੇਲ ਹੋ ਜਾਵੇਗੀ। ਪ੍ਰੋਡਿਊਸਰ ਤੇ ਡਾਇਰੈਕਟਰ ਵੀ ਕੁਝ ਨਿੰਮੋ ਝੀਣੇ ਜਿਹੇ ਸਨ। ਇਸ ਦਾ ਕਾਰਨ ਸੀ ਕੁਝ ਆਟਾ ਢਿੱਲਾ ਤੇ ਕੁਝ ਬਾਲਣ ਗਿੱਲਾ ਵਾਲੀ ਗੱਲ। ਅਰਥਾਤ ਇੱਕ ਤਾਂ ਮੇਰੇ ਵਰਗੇ ਚੌੜ ਚਾਨਣ ਦਾ ਲਿਖਿਆ ਹੋਇਆ ਡਰਾਮਾ, ਇਸ ਨੂੰ ਇਸ ਗੱਲ ਦਾ ਮੂਲੋਂ ਹੀ ਪਤਾ ਨਹੀਂ ਸੀ ਕਿ ਫਿਲਮ ਸਟੋਰੀ ਕਾਹਦੇ ਨਾਲ ਖਾਈਦੀ ਹੈ, ਤੇ ਦੂਜਾ ਇਹ ਕਿ ਐਕਟਰਾਂ ਤੇ ਐਕਟਰਸਾਂ ਦਾ ਸਾਰਾ ਲਾਣਾ ਬਾਣਾ ਨਵਾਂ ਭਰਤੀ ਕੀਤਾ ਹੋਇਆ ਸੀ। ਕੰਪਨੀ ਵਾਲਿਆਂ ਪਾਸ ਭਾਵੇਂ ਇਸ ਕੰਮ ਲਈ ਬੜੇ-ਬੜੇ ਲਾਇਕ ਬੰਦੇ ਤੇ ਤੀਵੀਆਂ ਮੌਜੂਦ ਸਨ, ਪਰ ਔਕੜ ਇਹ ਸੀ ਕਿ ਉਹਨਾਂ ਵਿੱਚੋਂ ਕੋਈ ਵੀ ਪੰਜਾਬੀ ਨਹੀਂ ਸੀ ਬੋਲ ਸਕਦਾ। ਹਾਰ ਕੇ ਵਿਚਾਰਿਆਂ ਨੂੰ ਇੱਧਰੋਂ ਉੱਧਰੋਂ ਨੱਥੂ ਖੈਰੇ ਹੀ ਇਕੱਠੇ ਕਰਨੇ ਪਏ ਤੇ ਅੱਗ ਲੱਗੀ ਤੇ ਖੂਹ ਪੱਟਣ ਵਾਲਾ ਲੇਖਾ, ਸਾਰਿਆਂ ਨੂੰ ਨਵੇਂ ਸਿਰੇ ਲਟਪਟ ਪੰਛੀ ਸਿਖਾਣਾ ਪਿਆ। ਇਸ ਤੇ ਵਾਧਾ ਇਹ ਕਿ ਰੁੱਤ ਬਰਸਾਤ ਦੀ ਸੀ, ਕੰਮ ਬੜਾ ਘੱਟ ਹੁੰਦਾ ਸੀ। ਅੱਜ ਵੀ ਮੈਂ ਰੋਜ਼ ਵਾਂਗ ਪੇਟ ਪੂਜਾ ਤੋਂ ਵਿਹਲਾ ਹੋ ਕੇ ਸਟੂਡੀਓ ਨੂੰ ਤੁਰਿਆ, ਪਰ ਡਾਇਰੈਕਟਰ ਨੇ ਅੱਜ ਮੇਰੇ ਜੁੰਮੇ ਇੱਕ ਹੋਰ ਕੰਮ ਵੀ ਪਾਇਆ ਹੋਇਆ ਸੀ। ਮੈਂ ਕਿਸੇ ਕੰਗਾਲ ਜਾਂ ਮੰਗਤੇ ਦੇ ਪਾਉਣ ਵਾਲੇ ਡਾਢੇ ਗੰਦੇ ਕੱਪੜੇ ਲੈ ਜਾਣੇ ਸਨ। ਕਿਸੇ ਇਹੋ ਜਿਹੇ ਬੰਦੇ ਦੀ ਭਾਲ ਵਿੱਚ ਮੈਂ ਪਾਂਡੀਆਂ, ਮਜ਼ਦੂਰਾਂ ਤੇ ਮੰਗਤਿਆਂ ਵੱਲ ਵੇਖਦਾ ਤੁਰਿਆ ਜਾ ਰਿਹਾ ਸਾਂ, ਪਰ ਕੋਈ ਵੀ ਮੇਰੇ ਦਿਲ ਨੂੰ ਜੱਚਦਾ ਨਹੀਂ ਸੀ। ਜੇ ਕਿਸੇ ਦੇ ਕੱਪੜੇ ਮਤਲਬ ਦੇ ਹੁੰਦੇ ਤਾਂ ਉਸ ਦਾ ਪਹਿਰਾਵਾ ਪੂਰਬੀ ਜਾਂ ਕਸ਼ਮੀਰੀ ਢੰਗ ਦਾ ਹੋਣ ਕਰਕੇ ਮੈਨੂੰ ਨੁਕਸਦਾਰ ਜਾਪਦਾ ਸੀ, ਤੇ ਜੇ ਕੋਈ ਬੰਦਾ ਪੰਜਾਬੀ ਹੁੰਦਾ ਸੀ ਤਾਂ ਉਸ ਦੇ ਕੱਪੜੇ ਅਜਿਹੀ ਭੈੜੀ ਹਾਲਤ ਦੇ ਨਹੀਂ ਸਨ ਹੁੰਦੇ ਜਿਨ੍ਹਾਂ ਨੂੰ ਮੈਂ ਪਸੰਦ ਕਰ ਸਕਦਾ। ਜਾਂਦਾ ਜਾਂਦਾ ਮੈਂ ਸਬਜ਼ੀ ਮੰਡੀ ਵੱਲ ਜਾ ਨਿਕਲਿਆ। ਇੱਥੇ ਧਾੜਾਂ ਦੀਆਂ ਧਾੜਾਂ ਮਜ਼ਦੂਰ ਤੇ ਮੰਗਤੇ ਫਿਰ ਰਹੇ ਸਨ।
ਚੋਖਾ ਚਿਰ ਪੜਚੋਲ ਕਰਨ ਤੋਂ ਬਾਅਦ ਮੈਨੂੰ ਇੱਕ ਬੰਦੇ ਦੇ ਕੱਪੜੇ ਪਸੰਦ ਆਏ। ਉਹ ਪੰਜਾਬੀ ਸੀ। ਕੱਪੜੇ ਉਸਦੇ ਲੀਰੋ ਲੀਰ ਹੋਏ ਹੋਏ, ਮੈਲ ਤੇ ਮੁੜਕੇ ਨਾਲ ਜੁੜੇ ਪਏ ਸਨ। ਹੁਣ ਮੈਂ ਇਹ ਸੋਚਣ ਲੱਗਾ ਕਿ ਇਸ ਨੂੰ ਕਹਾਂ ਕਿੱਕਣ ਜੋ ਤੂੰ ਮੈਨੂੰ ਕੱਪੜੇ ਲਾਹ ਦੇ। ਕਹੇਗਾ, ਬਾਬੂ ਦੀ ਮੱਤ ਮਾਰੀ ਗਈ ਹੈ ਜੋ ਲੋਕਾਂ ਦੇ ਕੱਪੜੇ ਲੁਹਾਉਂਦਾ ਫਿਰਦਾ ਹੈ। ਮੈਨੂੰ ਇੱਕ ਹੋਰ ਢੰਗ ਸੁੱਝਿਆ। ਅੰਬਾਂ ਦਾ ਇੱਕ ਟੋਕਰਾ ਖਰੀਦ ਲਿਆ ਤੇ ਉਸਦੇ ਸਿਰ ਤੇ ਚੁਕਾ ਕੇ ਸਟੂਡੀਓ ਵੱਲ ਤੁਰ ਪਿਆ। ਪਾਂਡੀ ਡਾਢਾ ਮਰੀਅਲ ਤੇ ਕਾਨਿਆਂ ਦਾ ਘੋੜਾ ਸੀ। ਰਾਹ ਵਿੱਚ ਮੈਂ ਡਿੱਠਾ, ਉਹ ਭਾਰ ਨਾਲ ਡਾਢਾ ਔਖਾ ਹੋ ਰਿਹਾ ਹੈ। ਮੈਂ ਉਸ ਨੂੰ ਟੋਕਰਾ ਰੱਖ ਕੇ ਸਾਹ ਲੈਣ ਲਈ ਬਥੇਰਾ ਕਿਹਾ, ਪਰ ਉਹ ਮੇਰੇ ਪਿੱਛੇ-ਪਿੱਛੇ ਤੁਰਿਆ ਹੀ ਆਇਆ। ਸਟੂਡੀਓ ਪਹੁੰਚ ਕੇ ਮੈਂ ਟੋਕਰਾ ਰਖਾ ਲਿਆ। ਇਸੇ ਵੇਲੇ ਰਿਹਰਸਲ ਚੱਲ ਰਹੀ ਸੀ। ਖੀਸੇ 'ਚੋਂ 1 ਰੁਪਿਆ ਕੱਢ ਕੇ ਮੈਂ ਪਾਂਡੀ ਵੱਲ ਵਧਾਇਆ। ਰੁਪਿਆ ਫੜਨ ਤੋਂ ਬਿਨਾਂ ਹੀ ਉਹ ਆਜਜ਼ੀ ਨਾਲ ਬੋਲਿਆ, ਜਨਾਬ, ਮੇਰੇ ਪਾਸ ਤਾਂ ਭਾਨ ਨਹੀਂ। ਮੈਂ ਉਸਨੂੰ ਕਿਹਾ, ਇਹ ਸਾਰਾ ਰੁਪਿਆ ਤੇਰੀ ਮਜ਼ਦੂਰੀ ਹੈ, ਪਰ ਇਸ ਦੇ ਨਾਲ ਤੈਨੂੰ ਇੱਕ ਹੋਰ ਵੀ ਕੰਮ ਕਰਨਾ ਪਵੇਗਾ। ਉਸਨੇ ਅੱਖਾਂ ਟੱਡ ਕੇ ਪਹਿਲਾਂ ਮੇਰੇ ਵੱਲ ਤੇ ਫਿਰ ਰੁਪਏ ਵੱਲ ਤੱਕਿਆ। ਫਿਰ ਉਸਨੂੰ ਫੜਦਾ ਹੋਇਆ ਬੋਲਿਆ, thanks very much. ਮੈਂ ਹੈਰਾਨ ਹੋ ਕੇ ਉਸਨੂੰ ਪੁੱਛਿਆ, ਯਾਰ ਤੂੰ ਤੇ ਮਾਲੂਮ ਹੁੰਦਾ ਏ ਅੰਗਰੇਜ਼ੀ ਵੀ ਜਾਣਦਾ ਏ? ਉਹ ਬੋਲਿਆ, ਜੀ ਹਾਂ, ਕੁਝ ਕੁਝ। ਉਸ ਦਾ ਹਾਲ ਵੇਖ ਕੇ ਮੈਨੂੰ ਡਾਢਾ ਤਰਸ ਆਇਆ। ਕੁਝ ਹੋਰ ਵੀ ਉਸ ਤੋਂ ਪੁੱਛਣਾ ਚਾਹੁੰਦਾ ਸਾਂ, ਪਰ ਉੱਧਰ ਕੰਮ ਦੀ ਕਾਹਲੀ ਸੀ। ਮੈਂ ਆਪਣੇ ਮਤਲਬ ਦੀ ਗੱਲ ਸਮਝਾ ਕੇ ਉਸ ਦੇ ਕੱਪੜੇ ਲੁਹਾ ਲਏ। ਇਸ ਵੇਲੇ ਫਿਲਮ ਦਾ ਸਭ ਤੋਂ ਛੇਕੜਲਾ ਸੀਨ ਪਲੋ ਹੋਣਾ ਸੀ। ਅੱਜ ਡਾਇਰੈਕਟਰ ਦੀ ਨੱਕ ਜਿੰਦ ਆਈ ਹੋਈ ਸੀ। ਹੀਰੋ ਪਾਸੋਂ ਐਕਟਿੰਗ ਕਰਵਾਉਣੀ ਅੱਜ ਉਸ ਲਈ ਕੁੱਜੇ ਵਿੱਚ ਜਿੰਨ ਫਸਾਣ ਦੇ ਬਰੋਬਰ ਹੋ ਗਿਆ। ਉਹ ਬਥੇਰਾ ਖਪਿਆ, ਬਥੇਰੀ ਵਾਰੀ ਮੂੰਹ ਬਣਾ ਬਣਾ ਕੇ ਸਮਝਾਇਆ, ਪਰ ਹੀਰੋ ਨਾ ਤਾਂ ਆਪਣੇ ਚਿਹਰੇ ਉੱਤੇ ਉਹੋ ਜਿਹੇ ਭਾਵ ਲਿਆ ਸਕਿਆ ਤੇ ਨਾ ਹੀ ਉਸ ਲਹਿਜੇ ਵਿੱਚ ਬੋਲ ਸਕਿਆ ਜਿਸ ਵਿੱਚ ਡਾਇਰੈਕਟਰ ਉਸ ਨੂੰ ਕਲੋਜ਼-ਅਪ ਕਰਨਾ ਚਾਹੁੰਦਾ ਸੀ। ਇਹ ਸੀਨ ਇੰਨਾ ਹੀ ਸੀ ਕਿ ਹੀਰੋ ਨੇ ਇੱਕ ਰੋਗੀ ਮੰਗਤੇ ਦੀ ਹਾਲਤ ਵਿੱਚ ਸੜਕ ਦੇ ਮੋੜ ਤੋਂ ਮੁੜਨ ਲੱਗਣਾ। ਉੱਧਰੋਂ ਮੋਟਰ ਆ ਰਹੀ ਹੋਣੀ ਤੇ ਉਸ ਦੀ ਟੱਕਰ ਨਾਲ ਹੀਰੋ ਨੇ ਡਿੱਗ ਪੈਣਾ। ਡਰਾਈਵਰ ਨੇ ਮੋਟਰ ਰੋਕ ਲੈਣੀ ਤੇ ਵਿੱਚੋਂ ਇੱਕ ਅਹਿਲਕਾਰ ਨੇ ਉਤਰ ਕੇ ਉਸ ਨੂੰ ਪਹੀਏ ਹੇਠੋਂ ਕੱਢਣਾ। ਹੀਰੋ ਦਾ ਲਹੂ ਲੁਹਾਨ ਤੇ ਅੰਤਲੇ ਸਾਹਾਂ ਤੇ ਹੋਣਾ ਤੇ ਅਹਿਲਕਾਰ ਨੇ ਉਸ ਨੂੰ ਪਛਾਣ ਕੇ ਕਹਿਣਾ, ਓਹੋ ਤੂੰ ਏਂ, ਮੈਂ ਤਾਂ ਤੈਨੂੰ ਹੀ ਲੱਭਦਾ ਫਿਰਦਾ ਹਾਂ। ਮਹਾਰਾਜਾ ਸਾਹਿਬ ਤੈਨੂੰ ਮੁੜ ਆਪਣਾ ਦਰਬਾਰੀ ਬਣਾਉਣਾ ਚਾਹੁੰਦਾ ਹੈ ਤੇ ਤੇਰਾ ਜ਼ਬਤ ਕੀਤਾ ਹੋਇਆ ਘਰ-ਬਾਰ ਤੈਨੂੰ ਵਾਪਸ ਦਿੱਤਾ ਗਿਆ ਹੈ। ਇਸ ਦੇ ਉੱਤਰ ਵਿੱਚ ਸਹਿਕਦਿਆਂ ਸਹਿਕਦਿਆਂ ਜੋ ਕੁਝ ਹੀਰੋ ਨੇ ਕਹਿਣਾ ਸੀ, ਇਹੋ ਹੀ ਉਸ ਨਹੀਂ ਸੀ ਕਹਿ ਸਕਦਾ। ਡਾਇਰੈਕਟਰ ਇਹ ਚਾਹੁੰਦਾ ਸੀ ਕਿ ਉਸ ਅਹਿਲਕਾਰ ਦੇ ਉੱਤਰ ਵਿੱਚ ਹੀਰੋ ਨੇ ਆਪਣੀ ਮੁਸੀਬਤ ਦੀ ਜੋ ਰਾਮ ਕਹਾਣੀ ਕਹਿਣੀ ਹੈ, ਡਾਢੇ ਦਰਦ ਭਰੇ ਲਹਿਜ਼ੇ ਵਿੱਚ ਉਸ ਦੇ ਮੂੰਹੋਂ ਨਿਕਲੇ। ਨਾਲ ਹੀ ਕਹਿਣ ਵੇਲੇ ਉਸ ਦੇ ਦਿਲ ਵਿੱਚ ਅਰਮਾਨ ਭਰੀ ਕਿਸੇ ਦੀ ਯਾਦ, ਅੱਖਾਂ ਵਿੱਚ ਮੌਤ ਦੀ ਤਸਵੀਰ ਤੇ ਉਸ ਦੇ ਅੰਗ-ਅੰਗ ਵਿੱਚ ਪੀੜ ਦੀ ਵਿਆਕੁਲਤਾ ਹੋਣੀ ਚਾਹੀਦੀ ਹੈ। ਪਰ ਇੱਕ ਨਵੇਂ ਬਣੇ ਐਕਟਰ ਪਾਸੋਂ ਇਸ ਗੱਲ ਦੀ ਉਮੀਦ ਰੱਖਣੀ ਉਸੇ ਤਰ੍ਹਾਂ ਸੀ ਜਿੱਕਣ ਸੱਜਰੇ ਮੁੰਨੇ ਹੋਏ ਚੇਲੇ ਨੂੰ ਉਸ ਦਾ ਗੁਰੂ ਕਹੇ ਕਿ ਮੈਨੂੰ ਪ੍ਰਾਣਾਯਾਮ ਕਰਕੇ ਵਿਖਾ। ਹਾਰ ਕੇ ਡਾਇਰੈਕਟਰ ਨੇ ਰਿਹਰਸਲ ਬੰਦ ਕਰਾ ਦਿੱਤੀ। ਉਸ ਦੀ ਸਲਾਹ ਹੋਈ ਪ੍ਰੋਪਰਾਈਟਰ ਨੂੰ ਲਿਖ ਦੇਵੇ ਕਿ ਇਸ ਛੇਕੜਲੇ ਪੀਸ ਲਈ ਕੋਈ ਹੋਰ ਬੰਦਾ ਲੱਭਿਆ ਜਾਵੇ। ਉਂਗਲਾਂ ਮਰੋੜਦਾ ਉਹ ਮੇਰੇ ਪਾਸ ਆਇਆ ਤੇ ਆਖਣ ਲੱਗਾ, ਮਿਸਟਰ, ਕੀ ਕੀਤਾ ਜਾਵੇ? ਅੱਗੇ ਹੀ ਡਰਾਮਾ ਬੇਜਾਨ ਜਿਹਾ ਤਿਆਰ ਹੋਇਆ ਹੈ, ਪਰ ਜੇ ਇਸ ਦਾ ਐਂਡ ਛੇਕੜ ਵੀ ਚੰਗੀ ਤਰ੍ਹਾਂ ਸਿਰੇ ਨਾ ਚੜ੍ਹਿਆ ਤਾਂ ਸਾਰਾ ਗੁੜ ਗੋਹਾ ਹੋ ਜਾਵੇਗਾ। ਮੈਂ ਸੋਚ ਹੀ ਰਿਹਾ ਸਾਂ ਕਿ ਕੀ ਉੱਤਰ ਦਿਆਂ, ਜੋ ਉਹੀ ਪਾਂਡੀ, ਜੋ ਲਾਗੇ ਬੈਠਾ ਸਭ ਕੁਝ ਵੇਖ ਰਿਹਾ ਸੀ, ਆ ਕੇ ਹੌਲੀ ਜਿਹੀ ਮੈਨੂੰ ਕਹਿਣ ਲੱਗਾ, ਜਨਾਬ, ਇਹ ਕੰਮ ਤਾਂ ਮੈਨੂੰ ਬੜਾ ਹੀ ਸੁਖਾਲਾ ਜਾਪਦਾ ਹੈ, ਜੇ ਕਹੋ ਤਾਂ ਮੈਂ ਕਰ ਦਿਆਂ। ਅਸੀਂ ਦੋਵੇਂ ਉਸ ਦੀ ਗੱਲ ਸੁਣ ਕੇ ਹੱਸ ਪਏ, ਪਰ ਉਸਨੇ ਬੜੇ ਦ੍ਰਿੜਤਾ ਭਰੇ ਲਹਿਜੇ ਵਿੱਚ ਫੇਰ ਕਿਹਾ, ਜੇ ਤੁਸੀਂ ਮੈਨੂੰ ਇੱਕ ਵਾਰੀ ਰਿਹਰਸਲ ਦਾ ਮੌਕਾ ਦਿਓ ਤਾਂ ਤੁਹਾਡਾ ਸਾਰਾ ਭਰਮ ਦੂਰ ਹੋ ਜਾਏਗਾ। ਕੁਝ ਉਸ ਦੀ ਦ੍ਰਿੜਤਾ ਤੇ ਉਤਸ਼ਾਹ ਵੇਖ ਕੇ ਤੇ ਕੁਝ ਮੇਰੇ ਦੱਸਣ ਤੇ ਕਿ ਇਹ ਪੜ੍ਹਿਆ ਲਿਖਿਆ ਹੈ, ਡਾਇਰੈਕਟਰ ਨੇ ਕਿਹਾ, ਚਲੋ ਜਿੱਥੇ ਇੰਨੇ ਅੱਗੇ ਖਪੇ ਹਾਂ ਉੱਥੇ 10 ਮਿੰਟ ਹੋਰ ਸਹੀ। ਇੰਨਾ ਸੁਣਦਿਆਂ ਹੀ ਪਾਂਡੀ ਹੀਰੋ ਦੇ ਥਾਂ ਆ ਕੇ ਸ਼ੂਟਿੰਗ ਵਾਲੀ ਥਾਂ ਤੇ ਖੜੋ ਗਿਆ ਤੇ ਬਿਨਾਂ ਡਾਇਰੈਕਟਰ ਦੇ ਹੁਕਮ ਤੋਂ ਹੀਰੋ ਦੇ ਉਹਨਾਂ ਸ਼ਬਦਾਂ ਨੂੰ ਉਸਨੇ ਦੁਹਰਾਉਣਾ ਸ਼ੁਰੂ ਕੀਤਾ। ਬੋਲਣ ਵਾਲਾ ਮਜ਼ਮੂਨ ਜ਼ਰਾ ਲੰਬਾ ਸੀ, ਜੋ ਕਈ ਵੇਰਾਂ ਸੁਣਨ ਤੇ ਵੀ ਉਸ ਨੂੰ ਚੰਗੀ ਤਰ੍ਹਾਂ ਯਾਦ ਨਹੀਂ ਸੀ ਹੋ ਸਕਿਆ, ਪਰ ਇਸੇ ਭਾਵ ਦਾ ਉਸਨੇ ਹੋਰ ਜੋ ਕੁਝ ਬੋਲਿਆ ਉਹ ਨਾ ਕੇਵਲ ਇੰਨ ਬਿਨ ਇਸ ਮਤਲਬ ਨੂੰ ਸਾਰਨ ਵਾਲਾ ਸੀ, ਸਗੋਂ ਸੋਨੇ ਉੱਤੇ ਸੁਹਾਗੇ ਦਾ ਕੰਮ ਕਰ ਰਿਹਾ ਸੀ।
ਉਸ ਦਾ ਬੋਲਣ ਦਾ ਲਹਿਜ਼ਾ, ਉਸ ਦੀ ਕੰਬਦੀ ਆਵਾਜ਼, ਉਸ ਦੀਆਂ ਅੱਖਾਂ ਵਿੱਚ ਸੱਚਮੁੱਚ ਦੇ ਅੱਥਰੂ ਤੇ ਉਸ ਦੇ ਸੀਨੇ ਦਾ ਉਭਾਰ, ਇਹਨਾਂ ਸਭ ਗੱਲਾਂ ਨੇ ਅਸਲ ਤੇ ਨਕਲ ਦਾ ਫਰਕ ਮਿਟਾ ਦਿੱਤਾ। ਅਸਾਂ ਸਾਰਿਆਂ ਨੇ ਮੂੰਹ ਵਿੱਚ ਉਂਗਲਾਂ ਲੈ ਲਈਆਂ। ਡਾਇਰੈਕਟਰ ਨੂੰ ਮੁੜ ਟਰਾਈ ਕਰਾਉਣ ਦੀ ਲੋੜ ਨਾ ਪਈ ਤੇ ਉਸਨੇ ਕੈਮਰਾਮੈਨ ਤੇ ਰਿਕਾਰਡਰ ਇੰਜੀਨੀਅਰ ਨੂੰ ਰੈਡੀ ਦਾ ਹੁਕਮ ਸੁਣਾ ਦਿੱਤਾ। ਪਾਂਡੀ ਨੇ ਝਟਪਟ ਆਪਣੇ ਕੱਪੜੇ ਪਾ ਲਏ ਤੇ ਉਸਦੇ ਹੱਥ ਵਿੱਚ ਇੱਕ ਡੰਗੋਰੀ ਫੜਾ ਕੇ ਮੇਕਅਪ ਕੀਤਾ ਗਿਆ। ਉਧਰ ਕੁਝ ਦੂਰ ਦੁਰੇਡੇ ਮੋਟਰ ਵੀ ਤਿਆਰ ਖੜ੍ਹੀ ਸੀ। ਰਿਫਲੈਕਟਰਾਂ ਦੁਆਰਾ ਉਸਦੇ ਚਿਹਰੇ 'ਤੇ ਚਾਨਣ ਸੁੱਟ ਕੇ ਸ਼ੂਟਿੰਗ ਕੀਤਾ ਗਿਆ। ਮਾਈਕ੍ਰੋਫੋਨ 'ਤੇ ਕੈਮਰਾ ਚਾਲੂ ਹੋ ਗਿਆ। ਡੰਗੋਰੀ ਵਾਲਾ ਪਾਂਡੀ ਹੌਲੀ-ਹੌਲੀ ਤੁਰਦਾ ਸੜਕ ਵੱਲ ਵਧਿਆ। ਡਾਇਰੈਕਟਰ ਨੇ ਮੋਟਰ ਵੱਲ ਇਸ਼ਾਰਾ ਕੀਤਾ ਤੇ ਉਹ ਚੱਲ ਪਈ। ਉਸ ਮੋੜ 'ਤੇ ਆ ਪੁੱਜੀ ਜਿੱਥੋਂ ਦੀ ਉਹ ਲੰਘ ਰਿਹਾ ਸੀ। ਉਹ ਮੋਟਰ ਦੇ ਅੱਗੇ ਇਸ ਤਰ੍ਹਾਂ ਡਿੱਗ ਪਿਆ ਜਿਵੇਂ ਸੱਚਮੁੱਚ ਹੇਠਾਂ ਹੀ ਆ ਗਿਆ ਹੈ। ਮੋਟਰ ਰੁਕੀ ਤੇ ਵਿੱਚੋਂ ਅਹਿਲਕਾਰ ਤੇ ਡਰਾਈਵਰ ਬਾਹਰ ਨਿਕਲੇ। ਫਿਲਮ ਕੱਟ ਆਊਟ ਕਰਕੇ ਡਾਇਰੈਕਟਰ ਨੇ ਰੰਗ ਵਾਲਾ ਪਿਆਲਾ ਫੜਿਆ ਤੇ ਪਾਂਡੀ ਉੱਤੇ ਇਸ ਤਰ੍ਹਾਂ ਨਾਲ ਰੰਗ ਛਿੜਕਿਆ ਮਾਨੋ ਲਹੂ ਲੁਹਾਨ ਹੋਇਆ ਪਿਆ ਹੈ। ਕਲੈਪਿੰਗ ਦੀ ਆਵਾਜ਼ ਹੁੰਦਿਆਂ ਹੀ ਮਸ਼ੀਨਾਂ ਫੇਰ ਚੱਲਣੀਆਂ ਸ਼ੁਰੂ ਹੋਈਆਂ ਤੇ ਮੋਟਰ 'ਚੋਂ ਨਿਕਲੇ ਹੋਏ ਦੋਹਾਂ ਬੰਦਿਆਂ ਨੇ ਉਸ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਮੋਟਰ ਹੇਠੋਂ ਕੱਢਿਆ। ਅਹਿਲਕਾਰ ਨੇ ਹੈਰਾਨੀ ਨਾਲ ਉਸ ਵੱਲ ਤੱਕਦਿਆਂ ਹੋਇਆਂ ਆਪਣੇ ਨਿਯਤ ਵਾਕ ਕਹੇ, ਜਿਸ ਦੇ ਉੱਤਰ ਵਿੱਚ ਨਕਲੀ ਹੀਰੋ ਪਾਂਡੀ ਨੇ ਅੱਖਾਂ ਖੋਲ੍ਹ ਕੇ ਆਪਣਾ ਮਜ਼ਮੂਨ ਦੁਹਰਾਉਣਾ ਸ਼ੁਰੂ ਕੀਤਾ। ਉਸ ਦੇ ਬੋਲਣ ਲਈ ਜਿੰਨਾ ਕੁ ਮਜ਼ਮੂਨ ਨਿਯਤ ਸੀ, ਉਸ ਤੋਂ ਉਹ ਕੋਈ 5 ਗੁਣਾ ਵਧੀਕ ਬੋਲ ਗਿਆ। ਉਸਨੇ ਸੱਚਮੁੱਚ ਮੌਤ ਦਾ ਸਮਾਂ ਬੰਨ੍ਹਾ ਦਿੱਤਾ ਤੇ ਵੇਖਣ ਵਾਲੇ ਹੱਕੇ-ਬੱਕੇ ਹੋ ਗਏ। ਜਿਉਂ-ਜਿਉਂ ਉਹ ਬੋਲੀ ਜਾਂਦਾ ਸੀ, ਮੇਰੇ ਅਤੇ ਡਾਇਰੈਕਟਰ ਦੇ ਚਿਹਰੇ 'ਤੇ ਲਾਲੀਆਂ ਚੜ੍ਹਦੀਆਂ ਜਾਂਦੀਆਂ ਸਨ। ਅੰਤ ਵਿੱਚ ਬੋਲਦਿਆਂ-ਬੋਲਦਿਆਂ ਉਸਨੇ ਅਜਿਹੇ ਢੰਗ ਨਾਲ ਸਿਰ ਸੁੱਟ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਫਿਕਰ ਜਿਹਾ ਪੈ ਗਿਆ। ਡਾਇਰੈਕਟਰ ਨੇ ਸਟਾਪ ਦਾ ਹੁਕਮ ਦਿੱਤਾ। ਪਾਂਡੀ ਆਪਣੀ ਥਾਂ ਤੋਂ ਉੱਠਿਆ ਤੇ ਨਲਕੇ 'ਤੇ ਜਾ ਕੇ ਮੂੰਹ ਮੱਥੇ ਤੋਂ ਰੰਗ ਧੋਣ ਲੱਗਾ। ਪਾਂਡੀ ਨੂੰ ਡਾਇਰੈਕਟਰ ਨੇ 1 ਰੁਪਿਆ ਦੇ ਕੇ ਵਿਦਾ ਕੀਤਾ। ਡਰਾਮਾ ਪੂਰਾ ਹੋ ਗਿਆ ਤੇ ਤੀਜੇ ਦਿਨ ਕੰਪਨੀ ਆਪਣਾ ਟੰਬਾ ਟੀਹਾ ਸਮੇਟ ਕੇ ਬੰਬਈ ਚੱਲ ਪਈ।
ਪੰਜਾਬੀ ਮਾਤਾ ਦੇ ਅਣਖੀਲੇ ਪੁੱਤਰਾਂ ਲਈ ਇਹ ਪਤਾ ਨਹੀਂ ਕਿੱਡੀ ਕੁ ਅਜੂਬਾ ਚੀਜ਼ ਸੀ। ਜਿਸ ਕਿਸੇ ਨੇ ਸੁਣਿਆ ਕਿ ਅਭਾਗੇ ਦੇ ਭਾਗ ਅੱਜ ਸਕਰੀਨ 'ਤੇ ਆਉਣੀ ਹੈ, ਉਸ ਨੂੰ ਖਾਣਾ ਪੀਣਾ ਭੁੱਲ ਗਿਆ ਤੇ ਇਸ ਦੇ ਥਾਂ ਧੌਲੀਆਂ ਪੋਲੀਆਂ ਦਾ ਫਿਕਰ ਲੱਗ ਪਿਆ। ਮੰਡੂਏ ਵਾਲਿਆਂ ਨੇ ਭਾਵੇਂ ਟਿਕਟਾਂ ਦਾ ਮੁੱਲ ਵਧਾ ਦਿੱਤਾ ਸੀ, ਪਰ ਸਿਨਮੇ ਹਾਲ ਵਿੱਚ ਨੌ ਜਿੰਨੀ ਥਾਂ ਵੀ ਵਿਹਲੀ ਨਾ ਰਹੀ। ਹਾਰ ਕੇ ਉਹਨਾਂ ਨੂੰ ਟਿਕਟਾਂ ਬੰਦ ਕਰਨੀਆਂ ਪਈਆਂ। ਦੂਜੇ ਸ਼ੋਅ ਦੀ ਉਡੀਕ ਵਿੱਚ ਪੰਜਾਬੀ ਫੌਜਾਂ ਸੜਕ ਰੋਕੀ ਖੜ੍ਹੀਆਂ ਸਨ। ਇਹਨਾਂ ਲੋਕਾਂ ਨੂੰ ਕੀ ਪਤਾ ਸੀ ਕਿ ਫਿਲਮ ਵਿੱਚ ਆਏ ਸਾਰੇ ਸ਼ਬਦਾਂ ਤੇ ਸਾਰੇ ਵਾਕਾਂ ਦਾ ਕਰਤਾ ਧਰਤਾ ਉਹਨਾਂ ਦੇ ਵਿੱਚ ਹੀ 8 ਆਨਿਆਂ ਵਾਲੀ ਕਲਾਸ ਵਿੱਚ ਬੈਠਾ ਹੈ। ਪਹਿਲੀ, ਦੂਜੀ ਤੇ ਬਾਅਦ ਤੀਜੀ ਟੱਲੀ ਵੱਜੀ ਤੇ ਇਸ ਤੋਂ ਬਾਅਦ ਸਕਰੀਨ ਅੱਗੋਂ ਕਾਲਾ ਪਰਦਾ ਚੱਕਿਆ ਗਿਆ। ਟਾਈਟਲ ਉੱਤੇ ਸਟੋਰੀ ਬਾਏ ਪੜ੍ਹ ਕੇ ਖੁਸ਼ੀ ਨਾਲ ਮੇਰੀ ਛਾਤੀ ਫੁੱਲਣ ਲੱਗੀ। ਫਿਲਮ ਚੱਲਣੀ ਸ਼ੁਰੂ ਹੋਈ ਤੇ ਉਸੇ ਵਾਂਗ ਹੀ ਮੇਰੇ ਦਿਲ ਦੀ ਧੜਕਣ ਵੀ। ਮੇਰੀਆਂ ਅੱਖਾਂ ਤਾਂ ਫਿਲਮ ਵੱਲ ਸਨ, ਪਰ ਕੰਨ ਮੇਰੇ ਦੋਵੇਂ ਦੋਹੀਂ ਪਾਸੀਂ ਕੰਮ ਕਰ ਰਹੇ ਸਨ। ਇੱਕ ਐਕਟਰਾਂ ਦੀਆਂ ਗੱਲਾਂ ਸੁਣਦਾ ਸੀ ਤੇ ਦੂਜਾ ਤਮਾਸ਼ਬੀਨਾਂ ਦੀ ਟੀਕਾ ਟਿੱਪਣੀ ਸੁਣਨ ਲਈ ਮੂੰਹ ਅੱਡੀ ਖੜ੍ਹਾ ਸੀ। ਜਿਉਂ-ਜਿਉਂ ਫਿਲਮ ਚੱਲਦੀ ਜਾਂਦੀ ਸੀ, ਮੇਰਾ ਸਾਹ ਸੱਤ ਮੁੱਕਦਾ ਜਾਂਦਾ ਸੀ। ਲੋਕਾਂ ਦੀ ਉਮਰਾਮਤਾ ਤੇ ਤਮਾਸ਼ੇ ਵੱਲੋਂ ਬੇਦਿਲੀ ਵੇਖ ਕੇ ਮੇਰੇ ਦੇਵਤੇ ਕੂਚ ਕਰ ਗਏ। ਮੇਰੇ ਕੰਨੀਂ ਇੱਕ ਆਵਾਜ਼ ਪਈ, ਦੂਰ ਦੇ ਪਹਾੜ ਹੀ ਸੋਹਣੇ ਲੱਗਦੇ ਨੇ। ਦੂਜਾ ਬੋਲਿਆ, ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਤੀਜਾ ਆਖਣ ਲੱਗਾ, ਇਹ ਪੰਜਾਬੀ ਦੇ ਨਾਂ ਨੂੰ ਵੱਟਾ ਲਾ ਦਿੱਤਾ। ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਡਰਾਮਾ ਲਿਖਾਰੀ ਇੱਥੇ ਹੀ ਬੈਠਾ ਹੈ, ਤਾਂ ਮੇਰਾ ਖਿਆਲ ਹੈ ਮੇਰੀ ਮੁਰੰਮਤ ਚੰਗੀ ਤਰ੍ਹਾਂ ਹੋ ਜਾਂਦੀ। ਪਹਿਲਾ ਅੱਧ ਮੁੱਕਣ ਤੇ ਇੰਟਰਵਲ ਹੋਇਆ। ਲੋਕਾਂ ਨੂੰ ਫਿਲਮ ਸੰਬੰਧੀ ਸਮਾਲੋਚਨਾ ਕਰਨ ਦੀ ਛੁੱਟੀ ਮਿਲੀ। ਫਿਰ ਕੀ ਸੀ, ਅੰਮ੍ਰਿਤਸਰ ਦੀ ਪਬਲਿਕ ਸੀ। ਜੇ ਇਸ ਵੇਲੇ ਕੋਈ ਆਦਮੀ ਪੰਜਾਬੀ ਦੀਆਂ ਗਾਲ੍ਹਾਂ ਦੀ ਡਿਕਸ਼ਨਰੀ ਬਣਾਉਣ ਦੀ ਹਿੰਮਤ ਕਰਦਾ ਤਾਂ ਮੇਰੇ ਵਰਗੇ ਡਰਾਮਾ ਨਵੀਸ ਨਾਲੋਂ ਚੌਣੇ ਨਹੀਂ ਤਾਂ ਦੂਣੇ ਜ਼ਰੂਰ ਪੈਸੇ ਕਮਾ ਲੈਂਦਾ। ਅਗਲਾ ਅੱਧ ਸ਼ੁਰੂ ਹੋਇਆ। ਜਿਉਂ-ਜਿਉਂ ਖੇਲ ਮੁੱਕਣ ਤੇ ਆਉਂਦਾ ਜਾਂਦਾ ਸੀ, ਲੋਕਾਂ ਦੇ ਦਿਲ ਤੰਗ ਪੈਂਦੇ ਜਾਂਦੇ ਸਨ। ਅਖੀਰ ਫਿਲਮ ਆਪਣੇ ਅੰਤਲੇ ਹਿੱਸੇ ਤੇ ਪੁੱਜੀ। ਹਾਲ ਵਿੱਚ ਸੰਨਾਟਾ ਛਾ ਗਿਆ। ਸੀਟੀਆਂ ਤੇ ਗਾਲ੍ਹਾਂ ਦੇ ਥਾਂ ਹੁਣ ਲੋਕਾਂ ਦੇ ਮੂੰਹੋਂ ਵਾਹ-ਵਾਹ, ਆਫਰੀਨ ਤੇ ਕਮਾਲ ਆਦਿ ਸ਼ਬਦ ਨਿਕਲ ਰਹੇ ਸਨ।
ਕੁਝ ਚਿਰ ਬਾਅਦ ਮਾਲੂਮ ਹੁੰਦਾ ਸੀ ਹਰ ਇੱਕ ਦੇ ਗਲੇ ਦੀ ਤਰਿਆਈ ਅੱਖਾਂ ਵਿੱਚ ਚਲੀ ਗਈ ਏ। ਫਿਲਮ ਖਤਮ ਹੁੰਦਿਆਂ ਹੀ ਹਾਲ ਵਿੱਚ ਬਿਜਲੀ ਦਾ ਚਾਨਣ ਹੋ ਗਿਆ। ਲੋਕੀ ਦਬਾ-ਦਬ ਬਾਹਰ ਨਿਕਲਣ ਲੱਗੇ। ਇਹਨਾਂ ਵਿੱਚੋਂ ਬਹੁਤਿਆਂ ਦੇ ਹੱਥਾਂ ਵਿੱਚ ਗੁੱਛਾ-ਮੁੱਛਾ ਕੀਤੇ ਹੋਏ ਰੁਮਾਲ ਸਨ। ਮੈਂ ਤਾਂ ਇਹੋ ਕਹਾਂਗਾ ਕਿ ਛੇਕੜਲੇ ਹਿੱਸੇ ਨੇ ਢੱਕਣ ਬਣ ਕੇ ਸਾਡੀ ਸਾਰਿਆਂ ਦੀ ਬੇਹੀ ਕੜ੍ਹੀ ਵਾਲੀ ਹਾਂਡੀ ਨੂੰ ਕੱਜ ਦਿੱਤਾ। ਕੁਝ ਵੀ ਕਹੋ, ਪਰ ਡਰਾਮੇ ਦੀ ਇਤਨੀ ਭਾਰੀ ਕਾਮਯਾਬੀ ਨੇ ਮੈਨੂੰ ਸਾਰੀ ਰਾਤ ਸੌਣ ਨਾ ਦਿੱਤਾ। ਇਸ ਤੋਂ 4-5 ਦਿਨਾਂ ਬਾਅਦ ਮੈਨੂੰ ਕੰਪਨੀ ਦੇ ਮਾਲਕ ਦਾ ਖਤ ਮਿਲਿਆ, ਜਿਸ ਵਿੱਚੋਂ ਇਹੋ ਜਿਹੀ ਇੱਕ ਹੋਰ ਟ੍ਰੈਜਡੀ ਲਿਖਣ ਲਈ ਫਰਮਾਇਸ਼ ਪਾਈ ਹੋਈ ਸੀ। ਨਾਲ ਹੀ ਇਹ ਵੀ ਲਿਖਿਆ ਸੀ ਕਿ ਅਸਾਂ ਅਭਾਗੇ ਦੇ ਭਾਗ ਵਿੱਚ ਕੰਮ ਕਰਨ ਵਾਲੇ ਹੀਰੋ ਮਿਸਟਰ ਰਸ਼ੀਦ ਨੂੰ 500 ਰੁਪਏ ਮਹੀਨਾ ਦੇਣਾ ਕਰਕੇ ਪੱਕੇ ਤੌਰ 'ਤੇ ਰੱਖ ਲਿਆ ਹੈ, ਕਿਉਂਕਿ ਇਸ ਦਾ ਛੇਕੜਲਾ ਪਾਰਟ ਬੇਓੜਕ ਪਸੰਦ ਕੀਤਾ ਗਿਆ ਹੈ। ਖਤ ਪੜ੍ਹ ਕੇ ਮੈਨੂੰ ਰੋਣ ਵੀ ਆਇਆ ਤੇ ਹਾਸਾ ਵੀ। ਕਿਸੇ ਦੇ ਕਹਿਣ ਵਾਂਗੂੰ ਅਖੇ ਖਾਣ ਪੀਣ ਨੂੰ ਭਾਗ ਭਰੀ ਤੇ ਧੌਣ ਭਣਾਉਣ ਨੂੰ ਜੁੰਮਾ। ਡਾਇਰੈਕਟਰ ਦੀ ਰਾਜਨੀਤੀ ਤੇ ਮਾਲਕ ਦੇ ਅੱਲ੍ਹੜਪੁਣੇ ਦਾ ਇਹ ਸਿੱਟਾ ਵੇਖ ਕੇ ਮੈਥੋਂ ਰਿਹਾ ਨਾ ਗਿਆ ਤੇ ਮੈਂ ਖਤ ਦੇ ਜਵਾਬ ਵਿੱਚ ਸਾਰਾ ਭੇਤ ਖੋਲ੍ਹ ਕੇ ਰੱਖ ਦਿੱਤਾ। 3 ਕੁ ਦਿਨ ਹੀ ਬੀਤੇ ਹੋਣਗੇ ਕਿ ਮੈਨੂੰ ਮਾਲਕ ਦਾ ਇੱਕ ਤਾਰ ਪੁੱਜਾ, ਜਿਸ ਵਿੱਚ ਲਿਖਿਆ ਸੀ, ਉਸ ਆਦਮੀ ਨੂੰ ਜਲਦੀ ਲੱਭ ਕੇ ਨਾਲ ਲਿਆਓ, ਮੈਂ ਮਿਸਟਰ ਰਸ਼ੀਦ ਨੂੰ ਹਟਾ ਦਿੱਤਾ ਹੈ। ਬਾਕੀ ਹਾਲ ਚਿੱਠੀ ਵਿੱਚ। ਉਸੇ ਵੇਲੇ ਤੋਂ ਮੈਂ ਉਸ ਪਾਂਡੀ ਦੀ ਭਾਲ ਵਿੱਚ ਜੁਟ ਗਿਆ। ਉੱਪਰੋਂ ਥਲੀਂ 8 ਦਿਨ ਸਬਜ਼ੀ ਮੰਡੀ ਵਿੱਚ ਜਾਂਦਾ ਰਿਹਾ, ਪਰ ਉਸ ਦੀ ਕੋਈ ਉੱਘ-ਸੁੱਘ ਨਾ ਮਿਲੀ। ਕਈਆਂ ਲੋਕਾਂ ਪਾਸੋਂ ਪਤਾ ਕੀਤਾ। ਅਖੀਰ ਇੱਕ ਪਾਂਡੀ ਪਾਸੋਂ ਇਤਨੀ ਸੂਹ ਮਿਲੀ ਕਿ ਉਹ ਥੋੜ੍ਹੇ ਚਿਰ ਤੋਂ ਹੀ ਮੰਡੀ ਵਿੱਚ ਆਇਆ ਕਰਦਾ ਸੀ ਤੇ ਰਾਤ ਨੂੰ ਫਲਾਣੀ ਹੱਟੀ ਤੇ ਥੜ੍ਹੇ ਤੇ ਸੌਂਦਾ ਹੁੰਦਾ ਸੀ। ਉਹ ਆੜ੍ਹਤੀਆਂ ਦੀ ਹੱਟੀ ਸੀ। ਕਈ ਮਜ਼ਦੂਰ ਵੀ ਉੱਥੇ ਕੰਮ ਕਰਦੇ ਸਨ। ਉਹਨਾਂ ਕੋਲੋਂ ਇਤਨਾ ਹੋਰ ਪਤਾ ਲੱਗਾ ਕਿ ਉਹ ਫਲਾਣੇ ਤੰਦੂਰ ਤੋਂ ਰੋਟੀ ਖਾਂਦਾ ਹੁੰਦਾ ਸੀ। ਇਹਨਾਂ ਦਿਨਾਂ ਵਿੱਚ ਹੀ ਮੈਨੂੰ ਸੇਠ ਦਾ ਦੂਸਰਾ ਖਤ ਵੀ ਮਿਲ ਗਿਆ, ਜਿਸ ਵਿੱਚ ਹੋਰ ਕਈਆਂ ਗੱਲਾਂ ਤੋਂ ਛੁੱਟ ਇਹ ਵੀ ਲਿਖਿਆ ਸੀ, ਜੇ ਉਹ ਆਦਮੀ ਮਿਲਿਆ ਹੈ ਤਾਂ ਉਸ ਨੂੰ ਨਾਲ ਲੈ ਕੇ ਛੇਤੀ ਇੱਥੇ ਪਹੁੰਚੋ। ਮੈਂ ਉਸ ਦੀ ਤਨਖਾਹ 500 ਰੁਪਏ ਮਹੀਨਾ ਹੁਣ ਤੋਂ ਹੀ ਲਾ ਦਿੱਤੀ ਹੈ, ਨਾਲੇ ਡਰਾਮਾ ਵੀ ਇੱਥੇ ਹੀ ਆ ਕੇ ਲਿਖਣਾ ਤੇ ਆਪਣੀ ਮੌਜੂਦਗੀ ਵਿੱਚ ਤਿਆਰ ਕਰਵਾਉਣਾ।
ਇਸ ਤੋਂ ਛੁੱਟ ਉਸਨੇ ਇੱਕ ਗੱਲ ਇਹ ਵੀ ਲਿਖੀ ਕਿ ਡਾਇਰੈਕਟਰ ਦਾ ਹੀਰੋਇਨ ਨਾਲ ਲਿਹਾਜ਼ ਮੁਲਾਹਜ਼ਾ ਸੀ ਤੇ ਹੀਰੋਇਨ ਨੇ ਮਿਸਟਰ ਰਸੀਦ ਹੀਰੋ ਦੀ ਉਸ ਪਾਸ ਸਿਫਾਰਸ਼ ਕੀਤੀ ਸੀ, ਜਿਸ ਕਰਕੇ ਉਸਨੇ ਮੈਨੂੰ ਇਹ ਨਹੀਂ ਸੀ ਦੱਸਿਆ ਕਿ ਫਿਲਮ ਦਾ ਛੇਕੜਲਾ ਪਾਰਟ ਕਿਸੇ ਹੋਰ ਨੇ ਕੀਤਾ ਹੈ। ਮੈਂ ਤੰਦੂਰ ਵਾਲੇ ਦੀ ਹੱਟੀ 'ਤੇ ਨੱਸਿਆ ਗਿਆ। ਉਸ ਪਾਸੋਂ ਸਿਰਫ ਇੰਨਾ ਹੀ ਪਤਾ ਲੱਗਾ ਕਿ 4-5 ਮਹੀਨੇ ਤੋਂ ਉਹ ਰੋਟੀ ਇੱਥੋਂ ਹੀ ਖਾਂਦਾ ਹੁੰਦਾ ਸੀ। ਦਾਲ ਭਾਜੀ ਤੋਂ ਬਿਨਾਂ ਆਨੇ ਦੀਆਂ 3 ਰੋਟੀਆਂ ਅੱਠੀਂ ਪਹਿਰੀਂ ਲੈਂਦਾ ਸੀ ਤੇ ਰੁੱਖੀਆਂ ਖਾ ਕੇ ਚਲਾ ਜਾਂਦਾ ਸੀ। ਇਤਨਾ ਕੁਝ ਪਤਾ ਲੱਗਣ 'ਤੇ ਵੀ ਮੈਂ ਜਿਸ ਹਨੇਰੇ ਵਿੱਚ ਪਹਿਲੇ ਖੜ੍ਹਾ ਸਾਂ, ਉੱਥੇ ਹੀ ਹੁਣ। ਇਹ ਸਭ ਕੁਝ ਜਾਣਨ ਨਾ ਜਾਣਨਾ ਮੇਰੇ ਭਾਣੇ ਇੱਕੋ ਜਿਹਾ ਸੀ। ਪੂਰਾ 1.5 ਮਹੀਨਾ ਮੈਂ ਖੱਜਲ ਹੁੰਦਾ ਫਿਰਿਆ, ਪਰ ਸਭ ਵਿਅਰਥ। ਮੈਨੂੰ ਰਹਿ ਰਹਿ ਕੇ ਇਸ ਗੱਲ ਦਾ ਗੁੱਸਾ ਆਉਂਦਾ ਸੀ ਕਿ ਬਦਕਿਸਮਤ ਆਪਣੇ ਨਾਲ ਹੀ ਮੇਰਾ ਵੀ ਸੁਨਹਿਰਾ ਭਵਿੱਖ ਲੈ ਗਿਆ। ਇੱਕ ਦਿਨ ਸ਼ਾਮ ਨੂੰ ਮੈਂ ਕੰਪਨੀ ਬਾਗ ਦੀ ਸੈਰ ਕਰਕੇ ਜਦ ਵੱਡੇ ਹਸਪਤਾਲ ਪਾਸੋਂ ਲੰਘ ਰਿਹਾ ਸਾਂ ਤਾਂ ਇੱਕ ਵਾਰਡਨ ਮੇਰੇ ਪਾਸ ਆ ਕੇ ਕਹਿਣ ਲੱਗਾ, ਬਾਬੂ ਜੀ, ਤੁਹਾਨੂੰ ਉਹ ਸਾਹਮਣੇ ਵਰਾਂਡੇ ਵਿੱਚ ਇੱਕ ਬਿਮਾਰ ਸੱਦਦਾ ਹੈ। ਮੈਨੂੰ ਉਸ ਤੋਂ ਪੁੱਛਿਆ, ਕਿਹੜਾ ਬਿਮਾਰ? ਉਸਨੇ ਫੇਰ ਬਰਾਂਡੇ ਵੱਲ ਉਂਗਲ ਕਰਕੇ ਕਿਹਾ, ਉਹ ਸਾਹਮਣੇ। ਮੈਂ ਉਸ ਨਾਲ ਤੁਰ ਪਿਆ। ਸੋਚਦਾ ਜਾਂਦਾ ਸਾਂ, ਮੇਰੀ ਜਾਣ ਪਛਾਣ ਵਾਲਾ ਕਿਹੜਾ ਬਿਮਾਰ ਹੋਵੇਗਾ। ਮੈਂ ਬਰਾਂਡੇ ਵਿੱਚ ਪੁੱਜਾ। ਜਿਸ ਮੰਜੇ ਵੱਲ ਵਾਰਡਨ ਨੇ ਇਸ਼ਾਰਾ ਕੀਤਾ, ਮੈਂ ਉਸ ਦੇ ਕੋਲ ਗਿਆ। ਇਹ ਮੌਤ ਦੇ ਮੂੰਹ ਵਿੱਚ ਜਾ ਰਿਹਾ ਇੱਕ ਬਿਮਾਰ ਸੀ, ਜਿਸ ਦੀਆਂ ਅੱਖਾਂ ਫਿਲਮ ਦੇ ਤਮਾਸ਼ੇ ਵਾਂਗ ਸ਼ਾਇਦ ਆਪਣੇ ਜੀਵਨ ਨਾਟਕ ਦਾ ਸਭ ਤੋਂ ਛੇਕੜਲਾ ਸੀਨ ਵੇਖ ਰਹੀਆਂ ਸਨ। ਇਹ ਉਹ ਪਾਂਡੀ ਸੀ। ਓਹੋ, ਤੂੰ ਇੱਥੇ ਕਿਸ ਤਰ੍ਹਾਂ? ਮੈਂ ਹੈਰਾਨੀ ਤੇ ਨਿਰਾਸ਼ਤਾ ਭਰੇ ਲਹਿਜੇ ਵਿੱਚ ਉਸ ਪਾਸੋਂ ਪੁੱਛਿਆ, ਮਿਸਟਰ, ਤੈਨੂੰ ਕੀ ਹੋ ਗਿਆ ਇੰਨੀ ਛੇਤੀ? ਮੈਂ ਤਾਂ ਬੜੇ ਚਿਰਾਂ ਤੋਂ ਤੈਨੂੰ ਲੱਭਦਾ ਫਿਰਦਾ ਸਾਂ। ਉਸਨੇ ਪਾਸਾ ਪਰਤ ਕੇ ਮੇਰੇ ਵੱਲ ਮੁੜਨ ਦੀ ਕੋਸ਼ਿਸ਼ ਕੀਤੀ, ਪਰ ਮੁੜ ਨਾ ਸਕਿਆ। ਨਹੀਂ, ਤਕਲੀਫ਼ ਉਠਾਉਣ ਦੀ ਲੋੜ ਨਹੀਂ, ਕਹਿ ਕੇ ਜਿਸ ਪਾਸੇ ਉਸ ਦਾ ਮੂੰਹ ਸੀ, ਉਸੇ ਪਾਸੇ ਹੋ ਕੇ ਮੈਂ ਉਸ ਦੀ ਪੈਂਦ ਵੱਲ ਬੈਠ ਗਿਆ। ਹੱਥ ਜੋੜਨ ਲਈ ਉਸ ਦੀਆਂ ਬਾਹਾਂ ਹਿੱਲੀਆਂ, ਪਰ ਸੱਜਾ ਹੱਥ ਉਸ ਦੇ ਖੱਬੇ ਹੱਥ ਨੂੰ ਅੱਪੜ ਨਾ ਸਕਿਆ। ਇਸੇ ਵੇਲੇ ਉਸ ਦਾ ਸਾਹ ਬੜਾ ਕਾਹਲਾ-ਕਾਹਲਾ ਆ ਰਿਹਾ ਸੀ ਤੇ ਉਸ ਦੀ ਛਾਤੀ ਵਿੱਚੋਂ ਘੋਰੜੂ ਵੱਜਣ ਦੀ ਆਵਾਜ਼ ਆਉਂਦੀ ਸੀ। ਉਸ ਦੇ ਸੀਨੇ ਦਾ ਪਿੰਜਰ ਉਸ ਦੀਆਂ ਪਸਲੀਆਂ ਦੀ ਵੱਖੋ ਵੱਖ ਗਿਣਤੀ ਦੱਸ ਰਿਹਾ ਸੀ, ਜਿਨ੍ਹਾਂ ਨੂੰ ਝਿੱਲੀ ਵਰਗੇ ਪਤਲੇ ਤੇ ਪੀਲੇ ਚਮੜੇ ਨੇ ਢਕਿਆ ਹੋਇਆ ਸੀ। ਉਸ ਦੀਆਂ ਅੱਖਾਂ ਵੱਲ ਵੇਖ ਕੇ ਡਰ ਆਉਂਦਾ ਸੀ। ਹੱਥ ਪੈਰ ਉਸ ਦੇ ਮਾਨੋ ਲੱਕੜੀ ਦੇ ਸੱਕ ਸਨ। ਲੱਤਾਂ ਬਾਹਾਂ ਦੇ ਜੋੜ ਆਪੋ ਆਪਣੇ ਥਾਂ ਤੋਂ ਹਟ ਕੇ ਢਿਲਕੇ ਹੋਏ ਸਨ। ਬੜੇ ਔਖ ਨਾਲ ਮੇਰੇ ਵੱਲ ਤੱਕ ਕੇ ਬੋਲਿਆ, ਬਾਬੂ ਜੀ ਮਾਫ਼ ਕਰਨਾ, ਮੈਂ ਤੁਹਾਨੂੰ ਜਾਂਦਿਆਂ ਵੇਖ ਕੇ ਇੱਕ ਜ਼ਰੂਰੀ ਕੰਮ ਲਈ ਖੇਚਲ ਦਿੱਤੀ ਸੀ। ਉਸ ਦੀ ਹਾਲਤ ਨੇ ਮੇਰੇ ਦਿਮਾਗ ਵਿੱਚ ਖਲਬਲੀ ਮਚਾ ਦਿੱਤੀ। ਨਾਲ ਹੀ ਉਸ ਦਾ ਡਰਾਉਣਾ ਰੂਪ ਵੇਖਣਾ ਮੇਰੇ ਲਈ ਔਖਾ ਹੋ ਰਿਹਾ ਸੀ। ਭਾਵੇਂ ਮੈਂ ਚਾਹੁੰਦਾ ਸਾਂ ਕਿ ਆਪਣੀ ਹਮਦਰਦੀ ਦਾ ਸਬੂਤ ਦੇਣ ਲਈ ਸਰਕ ਕੇ ਰਤਾ ਹੋਰ ਉਸ ਦੇ ਨੇੜੇ ਹੋ ਜਾਵਾਂ, ਪਰ ਉਸ ਦਾ ਸਰੀਰ ਛੋਹਣ ਤੋਂ ਮੇਰਾ ਦਿਲ ਕੰਨੀ ਕਤਰਾ ਰਿਹਾ ਸੀ। ਮੈਂ ਉਸ ਨੂੰ ਕਿਹਾ, ਨਹੀਂ, ਤਕਲੀਫ਼ ਦਾ ਕੋਈ ਖਿਆਲ ਨਾ ਕਰ, ਮੇਰੇ ਲਾਇਕ ਜੋ ਸੇਵਾ ਹੋਵੇ ਮੈਂ ਕਰਨ ਨੂੰ ਤਿਆਰ ਹਾਂ। ਆਜਜ਼ੀ ਭਰੀ ਨਜ਼ਰ ਨਾਲ ਮੇਰੇ ਵੱਲ ਤੱਕ ਕੇ ਉਹ ਫਿਰ ਬੋਲਿਆ, ਮੇਰੇ ਮਰਨ ਤੋਂ ਬਾਅਦ ਮੇਰੀ ਭਾਗਾਂ ਨੂੰ ਇੱਕ ਚਿੱਠੀ ਪਾ ਦੇਣੀ। ਇਸ ਤੋਂ ਬਾਅਦ ਉਸਨੇ ਆਪਣਾ ਪਤਾ ਟਿਕਾਣਾ ਦੱਸਿਆ ਤੇ ਰਤਾ ਕੁ ਠਹਿਰ ਕੇ ਫਿਰ ਬੋਲਿਆ, ਉਹ ਕਿਸਮਤ ਨੇ ਕਿੱਥੇ ਲਿਆ ਮਾਰਿਆ। ਭਾਗਾਂ। ਬਾਬੂ ਜੀ, ਮੇਰੀ ਭਾਗਾਂ ਵਿਚਾਰੀ ਦਾ ਅਜੇ ਚੂੜਾ ਵੀ ਮੈਲਾ ਨਹੀਂ ਹੋਇਆ ਹੋਣਾ। ਵਿਆਹ ਦੀ ਮਹਿੰਦੀ ਵੀ ਉਸਦੇ ਹੱਥਾਂ। ਕਹਿੰਦਾ ਕਹਿੰਦਾ ਉਹ ਬੁੱਲ੍ਹਾਂ ਤੇ ਜੀਭ ਫੇਰ ਕੇ ਬੋਲਿਆ, ਪਾਣੀ। ਟੀਨ ਦੀ ਗੜਵੀ ਉਸਦੇ ਕੋਲ ਪਈ ਸੀ, ਪਰ ਖਾਲੀ ਸੀ। ਮੈਂ ਦੌੜ ਕੇ ਨਲਕੇ ਤੋਂ ਪਾਣੀ ਲਿਆਇਆ। ਭਾਂਡਾ ਹੋਰ ਕੋਈ ਨਹੀਂ ਸੀ। ਮੈਂ ਹੱਥ ਦੀ ਚੂਲੀ ਨਾਲ ਹੀ ਉਸਦੇ ਮੂੰਹ ਵਿੱਚ ਪਾਣੀ ਪਾਉਣ ਲੱਗਾ, ਪਰ ਉਹ ਸਿਰ ਨੂੰ ਰਤਾ ਉੱਚਾ ਚੱਕ ਕੇ ਮੈਨੂੰ ਆਖਣ ਲੱਗਾ, ਗੜਵੀ ਮੇਰੇ ਮੂੰਹ ਨਾਲ ਲਾ ਦਿਓ, ਪੀ ਲਵਾਂਗਾ। ਪਾਣੀ ਪਿਆ ਕੇ ਮੈਂ ਉਸ ਤੋਂ ਪੁੱਛਿਆ, ਭਾਗਾਂ ਤੇਰੀ ਕੌਣ ਹੈ? ਉਹ ਅੱਖਾਂ ਭਰ ਕੇ ਬੋਲਿਆ, ਬਾਬੂ ਜੀ, ਬਦਕਿਸਮਤ ਭਾਗਾਂ ਦੇ ਫੇਰੇ ਕਿਸੇ ਨਹਿਸ ਘੜੀ ਮੇਰੇ ਨਾਲ ਹੀ ਹੋਏ ਸਨ। ਉਸ ਦਾ ਨਾਂ ਭਾਗਵੰਤੀ ਏ, ਪਰ ਮੈਂ ਉਸ ਨੂੰ ਪਿਆਰ ਨਾਲ ਭਾਗਾਂ ਸੱਦਦਾ ਸਾਂ। ਮੈਂ ਪੁੱਛਿਆ, ਫਿਰ ਇਹ ਮੁਸੀਬਤ ਕਿਸ ਤਰ੍ਹਾਂ ਆਈ? ਮੱਥੇ ਵੱਲ ਹੱਥ ਦਾ ਇਸ਼ਾਰਾ ਕਰਕੇ ਉਹ ਬੋਲਿਆ, ਕਿਸਮਤ। ਮਾਂ ਨਿੱਕੇ ਹੁੰਦਿਆਂ ਮਰ ਗਈ ਸੀ। ਪਿਓ ਨੇ ਬੜੇ ਕਸ਼ਟਾਂ ਨਾਲ ਪਾਲਿਆ, ਮਿਹਨਤਾਂ ਕਰਕੇ ਐਂਟਰੈਂਸ ਤੱਕ ਪੜ੍ਹਾਇਆ, ਕਰਜ਼ਾ ਚੁੱਕ ਕੇ ਵਿਆਹਿਆ। ਲੈਣੇਦਾਰਾਂ ਨੇ ਪਿਛਲੀ ਉਮਰ ਉਸ ਨੂੰ ਕੈਦ ਕਰਾ ਦਿੱਤਾ। ਆਪਣੀ ਜ਼ਿੰਦਗੀ ਦੇ ਛੇਕੜਲੇ ਸਾਲ ਉਸ ਦੇ ਜੇਲ੍ਹ ਵਿੱਚ ਹੀ ਅੱਡੀਆਂ ਰਗੜਦਿਆਂ ਬੀਤੇ। ਮੈਂ ਨਲਾਇਕ ਉਸ ਨੂੰ ਛੁਡਾ ਨਾ ਸਕਿਆ। ਪਾਣੀ।
ਮੈਂ ਗੜਵੀ ਉਸਦੇ ਮੂੰਹ ਨਾਲ ਲਾਉਣ ਲੱਗਾ, ਪਰ ਐਤਕੀ ਉਹ ਆਪਣਾ ਸਿਰ ਨਾ ਚੁੱਕ ਸਕਿਆ। ਇੱਕ ਹੱਥ ਨਾਲ ਉਸਦਾ ਸਿਰ ਚੁੱਕ ਕੇ ਦੂਜੇ ਨਾਲ ਮੈਂ ਗੜਵੀ ਉਸਦੇ ਮੂੰਹ ਨੂੰ ਲਾਈ। ਫਿਰ ਕਹਿਣ ਲੱਗਾ, ਘਰ ਕੁੱਲਾ ਵੀ ਲਹਿਣੇਦਾਰਾਂ ਸਾਂਭ ਲਿਆ। ਇੱਕੋ ਕੱਚੀ ਕੋਠੜੀ ਬਾਕੀ ਸੀ। ਰੋਂਦੀ ਕੁਰਲਾਂਦੀ ਭਾਗਾਂ ਨੂੰ ਉਸੇ ਵਿੱਚ ਛੱਡ ਕੇ ਛਾਤੀ ਨਾਲੋਂ ਬਦੋ-ਬਦੀ ਤੋੜ ਕੇ ਰੁਜ਼ਗਾਰ ਲਈ ਨਿਕਲਿਆ ਸਾਂ। ਪਰ ਬਦਨਸੀਬ ਲਈ ਰੁਜ਼ਗਾਰ ਕਿੱਥੇ ਬਾਬੂ ਜੀ? ਭਾਗਾ ਬੜੀ ਨੇਕ, ਬੜੀ ਹਸਮੁਖ, ਮਿੱਠੀ। ਤੁਰਨ ਲੱਗਿਆਂ ਉਸਨੇ ਕੀ ਕੀ ਹਾਲ ਕੀਤੇ। ਮੇਰੇ ਪੈਰਾਂ ਤੇ ਸਿਰ ਰੱਖ ਕੇ ਉਹ 6 ਮਹੀਨੇ ਲੰਘ ਗਏ, ਪਰ ਮੈਂ ਅੱਜ ਤੱਕ ਉਸਨੂੰ 6 ਧੇਲਿਆਂ ਦਾ ਇੱਕ ਖਤ ਵੀ ਨਾ ਪਾ ਸਕਿਆ। ਪਾਣੀ। ਅੱਗੇ ਵਾਂਗ ਹੀ ਉਸਦਾ ਸਿਰ ਚੁੱਕ ਕੇ ਮੈਂ ਗੜਵੀ ਉਸਦੇ ਮੂੰਹ ਨੂੰ ਲਾਈ, ਪਰ ਐਤਕੀ ਉਸਦੇ ਬੁੱਲ੍ਹ ਪਾਣੀ ਨੂੰ ਖਿੱਚ ਨਾ ਸਕੇ। ਮੈਂ ਹੱਥ ਦੀ ਤਲੀ ਨਾਲ 2-3 ਵਾਰੀ ਉਸਦੇ ਮੂੰਹ ਵਿੱਚ ਪਾਣੀ ਚੋਇਆ। ਫਿਰ ਮੈਂ ਪੁੱਛਿਆ, ਤੇ ਤੂੰ ਬਿਮਾਰ ਕੀਕਣ ਹੋ ਗਿਆ? ਕੀ ਬਿਮਾਰੀ ਸੀ? ਬਿਮਾਰੀ ਬਾਬੂ ਜੀ ਕੁਝ ਵੀ ਨਹੀਂ, ਗਮ। ਬੋਲਦਿਆਂ ਬੋਲਦਿਆਂ ਉਸ ਨੂੰ ਖੰਘ ਆ ਗਈ। ਅੰਦਰ ਬੋਲ ਰਹੀ ਬਲਗਮ ਨੂੰ ਉਹ ਜ਼ੋਰ ਦੀ ਖੰਘ ਕੇ ਬਾਹਰ ਕੱਢਣਾ ਚਾਹੁੰਦਾ ਸੀ, ਪਰ ਖੰਘ ਨਹੀਂ ਸੀ ਸਕਦਾ। ਹੁਣ ਉਸ ਦੀ ਛਾਤੀ ਵਿੱਚੋਂ ਹੋਰ ਜ਼ੋਰ ਦੀ ਆਵਾਜ਼ ਆਉਣ ਲੱਗ ਪਈ। ਖੰਘ ਜ਼ਰਾ ਕੱਸੀ ਹੋਈ ਤਾਂ ਫਿਰ ਬੋਲਣ ਦਾ ਯਤਨ ਕਰਨ ਲੱਗਾ, ਪਰ ਐਤਕੀ ਦੇ 4 ਸ਼ਬਦ ਇੱਕੋ ਸਾਹ ਨਹੀਂ ਸੀ ਬੋਲ ਸਕਦਾ। ਟੁੱਟੇ ਭੱਜੇ ਸ਼ਬਦਾਂ ਵਿੱਚ ਬੋਲਿਆ, ਅੱਛਾ, ਕਿਸਮਤ ਕੀ ਕਰਦੀ ਹੋਵੇਗੀ, ਕੀ ਕਰੇਗੀ? ਬਾਬੂ ਜੀ, ਬੜੀ ਨੇਕ ਜਾਨ ਦੇਣ ਵਾਲੀ ਹੈ। ਪਾਣੀ। ਗੜਵੀ ਲੈ ਕੇ ਮੈਂ ਫਿਰ ਚੂਲੀ ਨਾਲ ਪਾਣੀ ਉਸਦੇ ਮੂੰਹ ਵਿੱਚ ਪਾਉਣ ਲੱਗਾ, ਪਰ ਐਤਕੀ ਪਾਣੀ ਉਸਦੇ ਸੰਘ ਹੇਠਾਂ ਉਤਰਨ ਦੇ ਥਾਂ ਮੁੜ ਬਾਹਰ ਆ ਗਿਆ ਤੇ ਮੂੰਹ ਦੇ ਇੱਕ ਪਾਸਿਓਂ ਦੀ ਹੋ ਕੇ ਵਗ ਗਿਆ। ਜਿਸ ਮਤਲਬ ਲਈ ਮੈਂ ਮਹੀਨਿਆਂ ਬੱਧੀ ਉਸਨੂੰ ਲੱਭਦਾ ਫਿਰਿਆ ਸਾਂ, ਉਹ ਗੱਲ ਮੈਂ ਅਜੇ ਤੱਕ ਉਸਨੂੰ ਦੱਸ ਹੀ ਨਾ ਸਕਿਆ। ਦੱਸਣ ਦਾ ਲਾਭ ਵੀ ਕੀ ਸੀ? 500 ਛੱਡ ਕੇ ਜੇ ਫਿਲਮ ਪ੍ਰੋਪਰਾਈਟਰ ਉਸਦੀ 5 ਲੱਖ ਤਨਖਾਹ ਲਾ ਦਿੰਦਾ ਤਾਂ ਵੀ ਹੁਣ ਉਸਦੇ ਕਿਸ ਕੰਮ? ਚੰਗੇ ਦੀ ਭਾਲ ਵਿੱਚ ਭਟਕ ਭਟਕ ਕੇ ਹਫ਼ ਚੁੱਕਾ ਪੰਛੀ ਹੁਣ ਜੀਵਨ ਦੇ ਅਵਲ ਬ੍ਰਿਛ ਦੀ ਉਸ ਕੰਡਿਆਲੀ ਟਹਿਣੀ ਤੇ ਸੀ, ਜਿੱਥੇ ਬੀਤੀ ਦੀ ਯਾਦ ਤੇ ਭਵਿੱਖ ਦੀ ਚਿੰਤਾ ਹਨੇਰੀ ਬਣ ਕੇ ਉਸਦੇ ਆਲੇ ਦੁਆਲੇ ਝੁੱਲਦੀ ਹੋਈ ਉਸਦੇ ਰਤਹੀਣ ਸਰੀਰ ਨੂੰ ਪੁੱਛ ਰਹੀ ਸੀ। ਉਸਦੇ ਸਿਰ ਤੇ ਤੀਰ ਦਾ ਨਿਸ਼ਾਨਾ ਬੰਨੀ ਮੌਤ ਖੜ੍ਹੀ ਸੀ, ਜੋ ਉਸਨੂੰ ਇੱਕੋ ਵਾਰ ਨਾਲ ਕੱਟੇ ਵਿੱਚ ਰੋਲ ਦੇਣਾ ਚਾਹੁੰਦੀ ਸੀ, ਪਰ ਹੇਠਾਂ ਉਸਦੇ ਭਾਗਾਂ ਨੇ ਝੋਲੀ ਅੱਡੀ ਹੋਈ ਸੀ। ਉਹ ਉਸ ਨੂੰ ਬੋਚ ਕੇ ਮੁੜ ਉਸੇ ਸਵਰਗੀ ਫੁਲਵਾੜੀ ਵਿੱਚ ਲੈ ਜਾਣਾ ਚਾਹੁੰਦੇ ਸਨ। ਪਰ ਅੰਤ ਭਾਗਾਂ ਦੀ ਹਾਰ ਹੋਈ ਤੇ ਮੌਤ ਦੀ ਜਿੱਤ। ਮੌਤ ਦੀ ਕਮਾਨ ਵਿੱਚੋਂ ਸ਼ੂਕਦਾ ਹੋਇਆ ਤੀਰ ਛੁੱਟਿਆ, ਪੰਛੀ ਦੀ ਹਿੱਕ ਵਿੱਚ ਵੱਜਾ ਤੇ ਉਹ ਫੜ-ਫੜ ਕਰਦਾ ਭਾਗਾਂ ਦੀ ਝੋਲੀ ਵਿੱਚ ਆ ਡਿੱਗਾ। ਭਾਗਾਂ ਦੀ ਝੋਲੀ ਪਾਟ ਗਈ ਤੇ ਮਿੱਟੀ ਦਾ ਢੇਲਾ ਹੇਠਾਂ ਡਿੱਗ ਪਿਆ, ਪਰ ਮਿੱਟੀ ਵਿੱਚ ਰਲਣ ਤੋਂ ਪਹਿਲਾਂ ਹੀ ਉਸ ਨੂੰ ਘੁਮਿਆਰਾਂ ਬੋਚ ਲਿਆ। ਮੈਡੀਕਲ ਕਾਲਜ ਦੇ ਮੁੰਡਿਆਂ ਨੂੰ ਅੱਜ ਕਈ ਦਿਨਾਂ ਤੋਂ ਇੱਕ ਲਵਾਰਿਸ ਮੁਰਦੇ ਦੀ ਲੋੜ ਸੀ। ਦੂਜੇ ਦਿਨ ਮੈਂ ਭਾਗਾਂ ਦੇ ਪਤੇ ਤੇ ਖਤ ਲਿਖਿਆ, ਪਰ ਉਹੀ ਖਤ ਕੁਝ ਦਿਨ ਬਾਅਦ ਮੁੜ ਮੈਨੂੰ ਆ ਮਿਲਿਆ। ਡਾਕਖਾਨੇ ਵਾਲਿਆਂ ਵੱਲੋਂ ਉਸ ਉੱਤੇ ਕੁਝ ਅੱਖਰ ਲਿਖੇ ਹੋਏ ਸਨ, ਜਿਨ੍ਹਾਂ ਦਾ ਮਤਲਬ ਸੀ, ਭਾਗਾਂ ਉੱਥੇ ਚਲੀ ਗਈ ਸੀ ਜਿੱਥੇ ਖਤ ਨਹੀਂ ਜਾ ਸਕਦਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।